ਸੋ ਪਿੰਡ ਧੂੜਕੋਟ ਰਣਸੀਂਹ ਤੇ ਪਿੰਡ ਧੂੜਕੋਟ ਰਣਸੀਂਹ ਦੇ ਵਾਸੀ ਵਧਾਈ ਦੇ ਪਾਤਰ ਆ, ਕਿਉਂਕਿ ਇਹ ਇੱਕ ਅਜਿਹਾ ਪਿੰਡ ਹੈ ਜਿਸ ਵਿੱਚ ਸਭ ਤੋਂ ਪਹਿਲਾਂ ਦੂਜਾ ਕੰਮ ਨਰੇਗਾ ਦਾ ਸ਼ੁਰੂ ਹੋਇਆ। ਨਰੇਗਾ ਦੇ ਕੰਮ ਦੀ ਸ਼ੁਰੂਆਤ ਹੋ ਚੁੱਕੀ ਆ। ਆਪਾਂ ਗੱਲਬਾਤ ਕਰਾਉਨੇ ਆ sarpanch ਸਾਹਿਬ ਹੁਣਾਂ ਨਾਲ, ਸੈਕਟਰੀ ਸਾਹਿਬ ਹੁਣਾਂ ਨਾਲ। ਸੋ ਆਪਣੇ ਨਾਲ sarpanch ਖੜੇ ਨੇ। ਜਿਵੇਂ ਕਿ ਮਾਤਾ ਜੀ, ਆਪਾਂ ਕੰਮ ਸ਼ੁਰੂ ਕੀਤਾ ਨਰੇਗਾ ਦਾ, ਮੇਰੇ ਮੁਤਾਬਕ ਤਾਂ ਜਿੰਨੀਆਂ ਨਵੀਆਂ ਪੰਚਾਇਤਾਂ ਬਣੀਆਂ ਪਹਿਲ ਦੇ ਆਧਾਰ ਤੇ ਆਪਣਾ ਕੰਮ ਸ਼ੁਰੂ ਹੋਇਆ ਤੇ ਇਹ ਇੱਕ ਸ਼ਲਾਘਾਯੋਗ ਕੰਮ ਵੀ ਹੈ। ਤੁਸੀਂ ਇਹ ਬਾਰੇ ਕੀ ਕਹੋਗੇ?
ਹਾਂਜੀ, ਅੱਜ ਨਰੇਗਾ ਦਾ ਕੰਮ ਪਹਿਲੇ ਦਿਨ ਸ਼ੁਰੂ ਕੀਤਾ ਤੇ ਬਾਕੀ ਸਾਨੂੰ ਸਹਿਯੋਗ ਚਾਹੀਦਾ। ਨਵੀਂ Panchayat ਆ, ਨਵਾਂ ਫੀਲਡ ਆ ਸਾਡਾ, ਹੈ ਨਾ।
ਜੀ।
ਹਾਂਜੀ।
ਤੇ ਸਹਿਯੋਗ ਸੈਕਟਰੀ ਸਾਹਿਬ ਸਹਿਯੋਗ ਦੇ ਰਹੇ ਆ?
ਹਾਂਜੀ, ਪੂਰਾ ਸਹਿਯੋਗ ਦੇ ਰਹੇ।
ਤੇ ਹੋਰ ਬਾਕੀ ਜਿਹੜੇ ਦੂਜੇ ਪੰਚ ਬਣੇ ਆ ਜਾਂ ਹੋਰ ਪਿੰਡ ਦੇ ਜਾਂ ਨਰੇਗਾ ਵਰਕਰ ਆ, ਸਾਰਿਆਂ ਦਾ ਪੂਰਾ ਸਾਥ ਆ ਤੁਹਾਡੇ ਨਾਲ?
ਸਾਰੀ Panchayat ਦਾ ਤੇ ਨਰੇਗਾ ਵਰਕਰਾਂ ਦਾ ਸਾਨੂੰ ਪੂਰਾ ਸਹਿਯੋਗ ਹੈ।
ਜਿਵੇਂ ਤੁਸੀਂ ਹੁਣ ਕੰਮ ਦੀ ਸ਼ੁਰੂਆਤ ਕਰ ਦਿੱਤੀ ਹੈ, ਦੂਜਾ ਕੰਮ ਤੀਜਾ ਸ਼ੁਰੂ ਹੋ ਚੁੱਕਾ ਕੰਮ, ਤੇ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਲੜੀਵਾਰ ਕੰਮ ਕਰਦੇ ਰਹੋਗੇ ਇਹੀ ਤੋਂ?
ਹਾਂਜੀ।
ਤੁਸੀਂ ਹੋਰ ਕੀ ਕੀ ਕੰਮ ਕਰਨੇ ਚਾਹੁੰਦੇ ਹੋ?
ਹਾਂਜੀ, ਬਹੁਤ ਸਾਰੇ ਮੁੱਦੇ ਨੇ ਜੀ ਪਿੰਡ ਦੇ, ਜਿਵੇਂ ਮਤਲਬ ਸਟਰੀਟ ਲਾਈਟਾਂ ਹੋ ਗਈਆਂ, ਕੈਮਰੇ ਹੋ ਗਏ, ਛੋਟੇ ਛੋਟੇ ਕੰਮ ਵੀ ਬਹੁਤ ਕਰਨ ਵਾਲੇ ਆ ਜੀ। ਹਾਂਜੀ, ਅਸੀਂ ਸਾਰੇ ਕੰਮ ਹੀ ਕਰਾਂਗੇ।
ਜੀ, ਮਤਲਬ ਕਿ ਪਿੰਡ ਨੂੰ ਵਧੀਆ ਵੇ ਨਾਲ, ਵਧੀਆ ਤਰੀਕੇ ਨਾਲ ਵਧੀਆ ਬਣਾਉਣਾ ਚਾਹੁੰਦੇ ਤੁਸੀਂ?
ਹਾਂਜੀ।
ਸਰਬਜੀਤ ਸਿੰਘ ਖਾਲਸਾ ਜੀ, ਜਿਵੇਂ ਕਿ ਤੁਸੀਂ ਹਮੇਸ਼ਾ ਹੀ ਐਕਟਿਵ ਰਹਿੰਦੇ ਹੋ ਹਰ ਕੰਮ ਦੇ ਵਿੱਚ ਪਿੰਡ ਦੇ ਵਿੱਚ, ਜਿਵੇਂ ਹੁਣ ਨਰੇਗਾ ਦਾ ਕੰਮ ਸ਼ੁਰੂਆਤ ਹੋ ਚੁੱਕੀ ਹੈ, ਹੋਰ ਵੀ ਕੰਮਾਂ ਦੀ ਲੜੀਵਾਰ ਸ਼ੁਰੂਆਤ ਆਪਾਂ ਕਰਨੀ ਹੈ ਤੇ ਤੁਸੀਂ ਨਾਲ ਹੀ ਰਹਿੰਦੇ ਹੋ, ਤੇ ਅੱਗੇ ਤੁਹਾਡੇ ਕੀ ਕੀ ਰੋਡ ਮੈਪ ਆ, ਕੀ ਕਰੋਗੇ ਅੱਗੇ?
ਪਹਿਲਾਂ ਤਾਂ ਮਾਨ ਸਾਹਿਬ ਤੁਹਾਡੇ ਚੈਨਲ ਦਾ ਧੰਨਵਾਦ, ਤੇ ਉਸ ਤੋਂ ਬਾਅਦ ਮੈਂ ਸਮੂਹ Panchayat ਸਾਡੀ ਖੜੀ ਆ, sarpanch ਸਾਹਿਬ ਖੜੇ ਆ, ਸੈਕਟਰੀ ਸਾਹਿਬ ਖੜੇ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ 19 ਤਰੀਕ ਨੂੰ ਸਹੁੰ ਚੁੱਕ ਸਮਾਗਮ ਹੋਇਆ ਸੀ ਮੈਂਬਰਾਂ ਦਾ, ਤੇ 20 ਤਰੀਕ ਨੂੰ ਅਸੀਂ ਮੀਟਿੰਗ ਸੱਦ ਕੇ ਨਰੇਗਾ ਦੀ ਤੇ ਅਰਜ਼ੀਆਂ ਭਰਨੀਆਂ ਸ਼ੁਰੂ ਕਰਤੀਆਂ ਸੀ ਤੇ ਵੀ ਕੰਮ ਅਸੀਂ ਚਲਾਉਣਾ ਪਿੰਡ 'ਤੇ। ਸਾਡੇ ਦੋ ਤਿੰਨ ਮਤੇ ਹੋਰ ਵੀ ਪਾਸ ਹੋ ਗਏ, ਆਏ ਪਏ ਆ। ਇਹ ਨਹਿਰੀ ਮਹਿਕਮੇ ਦਾ ਕੰਮ ਆਇਆ ਸਾਡੇ ਕੋਲੇ ਤੇ ਲੇਬਰ ਸਾਡੀ ਅੱਜ ਲੱਗ ਚੁੱਕੀ ਹੈ ਕੰਮ ਤੇ, ਤੇ ਸਾਰੀ Panchayat ਹਿੰਮਤੀ ਆ। ਦੇਖੋ ਵੀ ਆਮ ਪਿੰਡਾਂ 'ਚ ਆਪਾਂ ਦੇਖਦੇ ਹਾਂ ਵੀ sarpanch ਬਣ ਜਾਂਦੇ ਆ, ਮੈਂਬਰ ਬਣ ਜਾਂਦੇ ਆ, ਵੀ sarpanch ਦੇ ਮੋਢੇ ਤੇ ਇਕੱਲਾ ਭਾਰ ਆ ਜਾਂਦਾ। ਅੱਜ ਤੁਸੀਂ ਦੇਖ ਲਓ, ਸਾਰੇ ਮੈਂਬਰ ਸਾਡੇ ਇੱਕ ਫੋਨ ਤੇ ਹਾਜ਼ਰ ਆ ਤੇ ਸਾਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ sarpanch ਸਾਹਿਬ ਦੇ ਨਾਲ ਖੜਦੇ ਆ। ਤੇ ਪਿੰਡ ਵਾਸੀਆਂ ਨੂੰ ਅਸੀਂ ਵਿਸ਼ਵਾਸ ਇਹ ਦਿਵਾਉਂਦੇ ਆ ਵੀ ਅਸੀਂ ਪਿੰਡ ਦਾ ਆਪਦੇ ਤਨੋਂ ਮਨੋਂ ਧਨੋਂ ਵਿਕਾਸ ਜਿੰਨਾ ਸਾਡੇ ਕੋਲ ਤੋਂ ਹੋ ਸਕਿਆ ਅਸੀਂ ਵੱਧ ਤੋਂ ਵੱਧ ਕਰਾਂਗੇ। ਪਿੰਡ ਨੂੰ ਟਾਈਮ ਜੇ ਪਿੰਡ ਨੇ ਸਾਡੇ ਤੇ ਮਾਣ ਬਖਸ਼ਿਆ, ਸਾਰੀ Panchayat ਤੇ ਸਰਬਸੰਮਤੀ ਕਰੀ ਆ, ਤੇ ਅਸੀਂ ਪਿੰਡ ਦਾ ਮਾਣ ਰੱਖਾਂਗੇ। ਅਸੀਂ ਸਾਰੇ ਮੈਂਬਰ sarpanch ਸਾਹਿਬ ਦੇ ਨਾਲ ਰਲ ਕੇ ਪ੍ਰਬੰਧਕ ਅਧਿਕਾਰੀਆਂ ਤੋਂ ਸਲਾਹ ਲੈ ਕੇ ਪਿੰਡ ਦਾ ਵਿਕਾਸ ਕਰਾਵਾਂਗੇ। ਵਾਰੀ-ਵਾਰੀ ਅਸੀਂ ਸਾਰੇ ਕੰਮ ਕਰਾਂਗੇ।
ਸੋ ਮੈਂਬਰ ਸਾਹਿਬ, ਜਿਵੇਂ ਕਿ ਤੁਸੀਂ ਵੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ Panchayat ਦੇ sarpanch ਸਾਹਿਬ ਦੇ ਨਾਲ, ਜਿਹੜਾ ਕੰਮ ਦੀ ਸ਼ੁਰੂਆਤ ਹੋਈ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੰਮ ਦੀ ਸ਼ੁਰੂਆਤ ਨਵੀਂ Panchayat ਨੇ ਕੀਤੀ ਹੈ ਜੀ। ਅਸੀਂ 100 ਦਿਨ ਇਹਨਾਂ ਨੂੰ ਕੰਮ ਦਾ ਦੇਵਾਂਗੇ ਜੋ ਜੋ ਪਿੱਛੇ ਕੰਮ ਹੋ ਗਿਆ ਠੀਕ, ਜੋ ਰਹਿ ਗਏ ਆ, ਸਾਡੀ Panchayat ਕੰਮ ਅਸੀਂ ਰਲ ਮਿਲ ਕੇ ਕਰਾਂਗੇ।
ਜੀ।
sarpanch ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਜੀ। ਸਾਡਾ ਪਿੰਡ ਵੀ ਸਹਿਯੋਗ ਦਿੰਦਾ ਨਾਲ। ਦੂਜੀ ਬੇਨਤੀ ਇਹ ਆ ਵੀ ਜੋ ਆਪਣੇ ਨਰੇਗਾ ਵਾਲੇ ਕੱਚੀ ਦੇ ਵਿੱਚ ਕੰਮ ਕਰਦੇ ਆ, ਇਹਨਾਂ ਨੂੰ ਬੂਟ ਮਾਜਵਾ ਕਰਾਏ ਜਾਣ, ਦਸਤਾਨੇ ਮਾਜਵਾ ਕਰਾਏ ਜਾਣ।
ਜੀ।
ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਆ, ਇਹਨਾਂ ਦਾ ਮਤਲਬ ਕੋਈ ਢਿੱਲ ਮੈਸੋਂ ਦੀ ਡਾਕਟਰ ਦਾ ਪ੍ਰਬੰਧ ਕੀਤਾ ਜਾਵੇ, ਬਾਥਰੂਮ ਦਾ ਪ੍ਰਬੰਧ ਕੀਤਾ ਜਾਵੇ ਤੇ ਸਾਡੀ ਇਹੀ ਸਰਕਾਰ ਨੂੰ ਬੇਨਤੀ।
ਜੀ। ਜੀ ਜੀ ਜਿਵੇਂ ਕਿ ਤੁਸੀਂ ਨਰੇਗਾ ਵਰਕਰਾਂ ਦੀ ਅਟੈਂਡੈਂਸ ਲਾਉਂਦੇ ਹੋ, ਹਾਜ਼ਰੀ ਲਾਉਂਦੇ ਹੋ ਤੇ ਸ਼ੁਰੂਆਤ ਹੋ ਚੁੱਕੀ ਹੈ ਆਪਣੇ ਪਿੰਡ ਦੇ ਵਿੱਚ ਕੰਮ ਦੀ, ਨਰੇਗਾ ਦੇ ਕੰਮ ਦੀ, ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਅਸੀਂ ਬਹੁਤ ਧੰਨਵਾਦੀ ਹਾਂ ਪਿੰਡ ਦੀ Panchayat ਦੇ ਵੀ ਪਹਿਲਾਂ ਕੰਮ ਬਹੁਤ ਵਧੀਆ ਸਾਨੂੰ ਦਿੱਤਾ ਏ, ਠੀਕ ਹੈ, ਤੇ ਅਸੀਂ Panchayat ਦਾ ਸਾਡੇ ਨਾਲ ਸਹਿਯੋਗ ਆ ਪੂਰਾ, ਅਸੀਂ ਵੀ Panchayat ਦਾ ਸਹਿਯੋਗ ਦੇਵਾਂਗੇ ਤੇ ਅਸੀਂ ਹਮੇਸ਼ਾ ਉਮੀਦ ਕਰਦੇ Panchayat ਤੋਂ ਵੀ ਸਾਡੇ ਪਿੰਡ ਦੇ ਵਿੱਚ ਵਧੀਆ ਕੰਮ ਚੱਲੇ ਤੇ ਵੀ ਬਹੁਤ ਵਧੀਆ Panchayat ਨਾਲ ਲਿੰਕ ਬਣਾ ਕੇ ਰੱਖੀ। ਸਾਰੇ ਪਿੰਡਾਂ ਦੇ ਵਿੱਚ ਜਿੱਦਾਂ ਪੰਚਾਇਤਾਂ ਬਣੀਆਂ, ਉਦਾਂ ਹੀ ਸਾਡੇ Panchayat ਬਣੀ ਹੈਗੀ ਆ, ਮਤਲਬ Panchayat ਬਣੀ ਆ ਸਰਬਸੰਮਤੀ ਨਾਲ। ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ ਕੰਮ ਦਿੱਤਾ। ਅਸੀਂ ਬਹੁਤ ਧੰਨਵਾਦੀ ਹਾਂ ਸਾਡੀ ਪਿੰਡ ਦੀ Panchayat ਦੇ ਤੇ ਬਾਕੀ ਪਿੰਡਾਂ ਨਾਲੋਂ ਸਾਨੂੰ ਸਭ ਤੋਂ ਪਹਿਲਾਂ ਵੱਧ ਕੰਮ ਦਿੱਤਾ ਹੈਗਾ ਗਾ ਤੇ ਬਾਕੀ Panchayat ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਧੰਨਵਾਦੀ ਹੋਵਾਂਗੇ ਕਿ ਅੱਗੇ ਵੀ ਸਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣ।
ਜੀ, ਮੈਂਬਰ ਸਾਹਿਬ ਵਗੈਰਾ ਸਾਰੇ ਆਪਣੀ ਰਹਿਨੁਮਾਈ ਵਿੱਚ ਕੰਮ ਕਰਾ ਰਹੇ, ਦੇਖ ਰੇਖ ਵਿੱਚ ਕੰਮ ਹੋ ਰਿਹਾ। ਬਾਕੀ ਸਾਰਿਆਂ ਦਾ ਸਹਿਯੋਗ ਆ। ਪਿੰਡ ਦੇ ਨਰੇਗਾ ਵਰਕਰ ਵੀ ਬਹੁਤ ਤਨਦੇਹੀ ਨਾਲ ਕੰਮ ਕਰਦੇ ਆ, ਇਦਾਂ ਦੀ ਕੋਈ ਗੱਲ ਨਹੀਂ ਵੀ ਪੂਰਾ ਸੋਹਣਾ ਕੰਮ ਕਰਦੇ ਆ, ਬਹੁਤ ਧਿਆਨ ਨਾਲ ਕੰਮ ਕਰਾ ਰਹੇ ਤੇ ਬਾਕੀ ਜਿਹੜੇ ਮੇਨ ਵਲੰਟੀਅਰ ਨੇ ਉਹ ਆਪਣੀ ਨਿਗਾਹ ਦੇ ਵਿੱਚ ਹੀ ਕੰਮ ਕਰਾ ਰਹੇ ਨੇ। ਇੱਕ ਮਿੰਟ। ਹਾਂਜੀ ਮਾਤਾ ਜੀ, ਕੰਮ ਮਿਲਿਆ ਤੁਹਾਨੂੰ, ਕੀ ਕਹਿਣਾ ਚਾਹੋਗੇ?
ਸਾਨੂੰ ਖੁਸ਼ੀ ਬਹੁਤ
ਅਸੀਂ ਬਹੁਤ ਖੁਸ਼ੀ ਆ ਅੱਜ। ਧੰਨਵਾਦ ਸਾਡੇ ਇਹ ਆ ਵੀ ਸਾਨੂੰ sarpanch ਲੱਡੂ ਦਿੰਦਾ, ਦੋ ਦੋ ਤੇ ਮਿੱਠਾ ਮੂੰਹ ਕਰਾ ਕੇ ਫੇਰ ਲਾਉਂਦਾ ਕੰਮ ਤੇ।
ਹਾਂਜੀ। ਲੱਡੂ
ਵੀ ਅਸੀਂ ਆਪਦਾ ਕੰਮ
ਹੁਣ ਆਪਾਂ ਤੁਹਾਡੀ ਆਵਾਜ਼ sarpanch ਤੱਕ ਪਹੁੰਚਾ ਦੇਣੀ ਵੀ ਮੂੰਹ ਮਿੱਠਾ ਕਰਾ, ਲੱਡੂ ਲੈ ਕੇ ਆਓ।
ਹਾਂ, ਠੀਕ ਆ, ਠੀਕ ਆ ਜੀ।
ਠੀਕ ਹੈ, ਠੀਕ। ਖੁਸ਼ ਹੋਏ ਹੋ ਫਿਰ?
ਤੇ ਵੀ ਨਾਲੇ ਨੂੰ ਬਾਹਲੀ ਬਾਹਲੀ ਵਧਾਈ।
ਮੈਂ ਕਹਿੰਦਾ sarpanch ਠੀਕ ਹੈ ਜੀ, ਠੀਕ ਹੈ।
ਹੈਂ? ਵੀ ਅਸੀਂ ਜਿਹੜਾ ਕੰਮ ਆਪਦਾ ਕੱਸੀ ਤੇ ਆਪਦੀ ਇਮਾਨਦਾਰੀ ਨਾਲ ਕਰਾਂਗੇ।
ਠੀਕ ਹੈ, ਠੀਕ ਹੈ।
ਹਾਂ, ਵੀ ਅਸੀਂ ਵੀ ਆਪਦੀ ਉਹ ਇਮਾਨਦਾਰੀ ਬਣਾਉਣੀ ਆ।
ਹਾਂਜੀ।
ਹਾਂ।
ਵੀ ਮਿੱਠਾ ਮੂੰਹ ਕਰਾਵੇ ਤੇ ਕੰਮ ਆਈ ਚੱਲੀ ਚੱਲੇ।
ਹਾਂਜੀ, ਆਪਾਂ sarpanch ਸਾਹਿਬ ਤੋਂ ਵੱਡੀ ਆਵਾਜ਼ ਜਿਹੜੀ sarpanch ਸਾਹਿਬ ਤੱਕ ਪਹੁੰਚਾਵਾਂਗੇ ਵੀ ਮੂੰਹ ਮਿੱਠਾ।
ਪੱਤਰਕਾਰਾਂ ਦਾ ਤੇ Panchayat ਦਾ ਧੰਨਵਾਦ ਸਾਡਾ ਆਵਾਜ਼ ਪਹੁੰਚਾਉਣ ਲਈ। Thank you so much ਜੀ।
ਜੀ, ਧੰਨਵਾਦ। ਸੋ ਜਿਵੇਂ ਕਿ ਆਪਾਂ ਗੱਲਬਾਤ ਕੀਤੀ sarpanch ਸਾਹਿਬ ਨਾਲ, ਮੈਂਬਰ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਅਸੀਂ ਕੰਮਾਂ ਦੀ ਸ਼ੁਰੂਆਤ ਕੀਤੀ ਹੈ, ਨਰੇਗਾ ਦਾ ਕੰਮ ਸ਼ੁਰੂ ਕੀਤਾ, ਹੋਰ ਵੀ ਜਿਹੜੇ ਕੰਮ ਆ ਸਾਰੀ Panchayat sarpanch ਸਾਹਿਬ ਦੇ ਨਾਲ ਖੜੇ, ਨਾ ਕਿ sarpanch ਸਾਹਿਬ ਦੇ ਇਕੱਲੇ ਤੇ ਮੋਢਿਆਂ ਤੇ ਭਾਰ ਦਿੱਤਾ। ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਪਾਂ ਪਿੰਡ ਦੇ ਕਾਰਜ ਆ ਜਿਹੜੇ ਵਿਕਾਸ ਕਾਰਜ ਦਿਖਾਉਂਦੇ ਰਵਾਂਗੇ, ਜੋ ਜੋ ਹੋਣਗੇ।